ਦਾ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਕਹਿੰਦੇ ਸ਼ੋਕ ਨਹੀਂ ਕਰਨਾ ਮੇਰੇ ਜਾਣ ਤੇ, ਮੇਰੇ ਜਾਣ ਤੋਂ ਬਾਅਦ ਕਿਸੇ ਨੇ ਦੁੱਖ ਨਹੀਂ ਮਨਾਉਣਾ। ਤੇ ਅਗਲੀ ਗੱਲ ਕਹੀ, ਕਹਿੰਦੇ ਮੈਨੂੰ ਉਹ ਪਿਆਰਾ ਹੈ ਜਿਹੜਾ ਸਾਡੇ ਕਹੇ ਨੂੰ ਕਮਾਉਂਦਾ ਹੈ। ਇਹੀ ਗੱਲ ਗੁਰੂ ਅਮਰਦਾਸ ਸਾਹਿਬ ਨੇ ਵੀ ਕਹੀ। ਮਹਾਰਾਜ ਕਹਿੰਦੇ ਬਾਣੀ ਵਿੱਚ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਸੁਭਾਵਕ ਹੈ, ਸਤਿਗੁਰੂ ਕਹਿੰਦੇ ਸਾਨੂੰ ਪਿਆਰਾ ਲੱਗਦਾ ਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਮਹਾਰਾਜ ਕਹਿੰਦੇ ਰਹਿਤ ਪਿਆਰੀ ਮੁਝ ਕਉ ਸਿੱਖ ਪਿਆਰਾ ਨਾਹੀ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਠਾਕੁਰ ਮੈਂ ਉਸ ਕਾ ਚੇਰਾ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਮਤਲਬ ਗੁਰੂ ਨੂੰ ਚੰਮ ਨਹੀਂ ਪਿਆਰਾ, ਗੁਰੂ ਨੂੰ ਜਿਹੜਾ ਗੁਰੂ ਸਾਹਿਬ ਦੇ ਉਪਦੇਸ਼ ਤੇ ਚੱਲਦਾ ਹੈ, ਬਚਨਾਂ ਨੂੰ ਕਮਾਉਂਦਾ ਹੈ, ਉਹ ਪਿਆਰਾ ਹੈ। ਸਤਿਗੁਰੂ ਵੀ ਇੱਥੇ ਇਹੀ ਗੱਲ ਕਹਿੰਦੇ, ਸਦਾ ਸਨੇਹ ਕਰਹਿ ਗੁਰਬਾਨੀ, ਪਠਨ ਸੁਣਨ ਤੇ ਆਨੰਦ ਠਾਨੀ। ਸਦਾ ਗੁਰਬਾਣੀ ਨੂੰ ਪਿਆਰ ਕਰੋ। ਸਾਹਿਬ ਕਹਿੰਦੇ ਪੜੋ ਸੁਣੋ ਗੁਰਬਾਣੀ ਨੂੰ। ਸਤਨਾਮ ਸਿਮਰੋ ਰੰਗ ਰਾਤੇ, ਦਿਨ ਪ੍ਰਤ ਪ੍ਰੇਮ ਅਧਿਕ ਮਨ ਮਾਤੇ। ਪ੍ਰਭੂ ਦੇ ਰੰਗ ਵਿੱਚ ਭਿੱਜ ਕੇ ਸਤਨਾਮ ਦਾ ਸਿਮਰਨ ਕਰੋ। ਦਿਨ ਪ੍ਰਤੀ ਦਿਨ ਮਨ ਵਿੱਚ ਤੇ ਚਿੱਤ ਕਰਕੇ, ਮਨ ਕਰਕੇ, ਤਨ ਕਰਕੇ ਨਾਮ ਜਪੋ, ਬਾਣੀ ਪੜੋ। ਇਮ ਸਤਿਗੁਰ ਕਹਿ ਕੈ ਉਪਦੇਸ਼, ਸਭ ਕੋ ਧੀਰਜ ਦੇਨ ਵਿਸ਼ੇਸ਼। ਇਦਾਂ ਸਤਿਗੁਰਾਂ ਨੇ ਉਪਦੇਸ਼ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਪਤਾਲਪੁਰੀ ਦੇ ਜਿੱਥੇ ਪਤਾਲਪੁਰੀ ਵਿੱਚ ਇਹ ਬਚਨ ਕੀਤਾ, ਉੱਥੇ ਇੱਕ ਸੁੰਦਰ ਕੋਠਾ ਬਣਾਇਆ ਹੋਇਆ ਸੀ, ਇੱਕ ਕਮਰਾ ਬਣਾਇਆ ਹੋਇਆ ਸੀ। ਉੱਥੇ ਇੱਕ ਉਹਦੀ ਚੰਦਨ ਨਾਲ ਲਪਾਈ ਕੀਤੀ ਗਈ, ਸੁਗੰਧੀਆਂ ਦਾ ਛਿੜਕਾਅ ਕੀਤਾ ਗਿਆ।
ਤੇ ਉਥੇ ਇੱਕ ਕੋਮਲ ਵਿਛਾਉਣਾ ਵਿਛਾ ਦਿੱਤਾ ਗਿਆ, ਵਿਛਾਈ ਕਰ ਦਿੱਤੀ ਗਈ ਬੜੀ ਨਰਮ। ਘ੍ਰਿਤ ਕੋ ਦੀਪਕ ਅਧਿਕ ਜਗਾਇਓ, ਘਿਓ ਦੇ ਦੀਵੇ ਜਗਾ ਕੇ ਰੱਖੇ ਗਏ ਉੱਥੇ। ਤਬ ਸਤਿਗੁਰ ਵਿੱਚ ਸੰਗਤ ਸਾਰੀ, ਕਿਰਪਾ ਦ੍ਰਿਸ਼ਟ ਚਹੁ ਦਿਸ਼ ਪਰ ਡਾਰੀ। ਸਤਿਗੁਰਾਂ ਨੇ ਫਿਰ ਸਾਰੀ ਸੰਗਤ ਵੱਲ ਚਾਰੇ ਪਾਸੇ ਆਪਣੀ ਕਿਰਪਾ ਦ੍ਰਿਸ਼ਟੀ ਕੀਤੀ, ਸਭ ਨੂੰ ਧੀਰਜ ਦਿੱਤਾ। ਸਭ ਕੁਟੰਬ ਕੋ ਦੀਨ ਦਿਲਾਸਾ, ਸ਼ੋਕ ਨਾ ਧਰੋ ਆਨੰਦ ਪ੍ਰਕਾਸ਼ਾ। ਸਾਰੇ ਪਰਿਵਾਰ ਨੂੰ ਦਿਲਾਸਾ ਦਿੱਤਾ। ਕਬੀਰ ਜੀ ਨੇ ਕਿਹਾ, ਜਿਹੜੀ ਗੱਲ ਸਤਿਗੁਰਾਂ ਨੇ ਕਹੀ ਨਾ, ਸ਼ੋਕ ਨਹੀਂ ਕਰਨਾ, ਸੋਗ ਨਹੀਂ ਮਨਾਉਣਾ, ਦੁੱਖ ਨਹੀਂ ਮਨਾਉਣਾ, ਇਹ ਗੱਲਾਂ ਬ੍ਰਹਮ ਗਿਆਨੀ ਕਹਿੰਦੇ ਨੇ। ਸੰਸਾਰੀ ਥੋੜੀ ਕਹਿ ਸਕਦਾ ਇੱਕ ਸੰਸਾਰੀ ਨੂੰ ਵੀ ਮੇਰੇ ਜਾਣ ਤੋਂ ਬਾਅਦ ਦੁੱਖ ਨਾ ਮਨਾਇਓ। ਸੰਸਾਰੀ ਆਪ ਦੁਖੀ ਹੈ, ਪਿੱਛੇ ਸੰਸਾਰ ਦੁਖੀ ਹੈ। ਬ੍ਰਹਮ ਗਿਆਨੀ ਆਪ ਸੁਖੀ ਹੈ, ਉਹ ਦੂਜਿਆਂ ਨੂੰ ਵੀ ਸੁੱਖ ਦੇ ਕੇ ਜਾਂਦਾ ਆ। ਜਿਹੜੇ ਉਹਦਾ ਬਚਨ ਕਮਾਉਂਦੇ ਨੇ, ਮੰਨਦੇ ਨੇ, ਉਹਨਾਂ ਨੂੰ ਵੀ ਸੁੱਖ ਦੇ ਕੇ ਜਾਂਦਾ ਆ। ਇਸ ਲਈ ਕਬੀਰ ਸਾਹਿਬ ਨੇ ਵੀ ਬਚਨ ਕਿਹਾ ਸੀ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪੁਰੇ, ਜੋ ਹਾਟੈ ਹਾਟ ਬਕਾਏ। ਸੰਤ ਦੇ ਜਾਣ ਤੇ ਰੋਵੋ ਨਾ, ਕਬੀਰ ਸਾਹਿਬ ਕਹਿੰਦੇ, ਸੰਤ ਮੂਏ ਕਿਆ ਰੋਈਐ, ਕਿਉਂਕਿ ਉਹ ਤਾਂ ਆਪਣੇ ਘਰੇ ਚਲੇ ਗਏ। ਆਪਣੇ ਘਰ ਆਪਾਂ ਹੁਣੇ ਪਹਿਲਾਂ ਵੀ ਸਾਂਝ ਪਾਈ, ਆਪਣਾ ਘਰ ਕੀ ਹੈ? ਸੱਚਖੰਡ। ਪਰਮਾਤਮਾ ਨਾਲ ਇੱਕਮਿਕਤਾ ਹੋ ਗਈ, ਉਹਨੇ ਆਪਣੇ ਘਰੇ ਪਹੁੰਚ ਗਏ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪਰੇ, ਸਾਕਤ ਦੇ ਮਰਨ ਤੇ ਰੋਵੋ, ਜੋ ਹਾਟੈ ਹਾਟ ਬਕਾਏ। ਜਿਹੜਾ ਥਾਂ ਥਾਂ ਤੇ ਵੇਖਦਾ ਫਿਰਿਆ, ਉਹਦੇ ਜਾਣ ਤੇ ਰੋਵੋ। ਮੋਹ ਕਰਕੇ ਨਹੀਂ ਰੋਣਾ, ਕਹਿੰਦੇ ਤਾਂ ਰੋਵੋ ਵੀ ਭਾਈ ਤੂੰ ਜਿੱਦਾਂ ਦਾ ਆਇਆ ਉਦਾਂ ਹੀ ਤੁਰ ਗਿਆ, ਮਤਲਬ ਤੂੰ ਕੋਈ ਨਾਮ ਦੀ ਕਮਾਈ, ਤੂੰ ਬੰਦਗੀ, ਕੋਈ ਭਗਤੀ, ਕੋਈ ਸਿਮਰਨ ਕਰਕੇ ਨਹੀਂ ਗਿਆ। ਤੂੰ ਕਦੇ ਨਿਤਨੇਮ ਹੀ ਨਹੀਂ ਕੀਤਾ ਸੀ। ਵੇਖੋ, ਸਤਿਗੁਰਾਂ ਨੇ ਥੋੜੇ ਤੋਂ ਥੋੜੇ ਸਮੇਂ ਦੇ ਵਿੱਚ ਵੀ ਜਿਹੜਾ ਨਾ ਸਾਨੂੰ ਬਖਸ਼ਿਸ਼ ਕੀਤੀ ਹੈ, 24 ਘੰਟੇ ਬਖਸ਼ੇ ਨੇ। ਤੇ ਵੈਸੇ ਤਾਂ ਬਾਣੀ ਕਹਿੰਦੀ ਸਦਾ ਹੀ ਸਿਮਰੋ, ਹਰ ਵੇਲੇ ਸਿਮਰੋ, ਹਰ ਵੇਲੇ ਜਪੋ। ਚਲੋ ਆਪਾਂ ਗ੍ਰਸਤੀ ਲੋਕ ਆ, ਉਹ ਤਾਂ ਜਿਹੜੇ ਜਪਦੇ ਨੇ ਭਾਈ, ਜਿਹੜੇ ਕਮਾਉਂਦੇ ਨੇ ਇਸ ਬਚਨ ਨੂੰ, ਉਹ ਤਾਂ ਬ੍ਰਹਮ ਗਿਆਨੀ ਬਣ ਜਾਂਦੇ ਨੇ। ਪਰ ਆਪਾਂ ਗ੍ਰਸਤੀ ਆ, ਆਪਾਂ ਘੱਟ ਤੋਂ ਘੱਟ ਵੀ ਜੇ ਦਸਵੰਧ ਦੀ ਵੀ ਗੱਲ ਕਰੀਏ ਨਾ, ਦਸਵੰਧ ਦੀ ਵੀ ਗੱਲ ਕਰੀਏ ਤਾਂ ਦਸਵੰਧ ਵੀ 2.5 ਘੰਟੇ ਬਣਦਾ ਆ 24 ਘੰਟਿਆਂ ਦਾ।
2.5 ਘੰਟੇ ਦਸਵੰਧ ਬਣਦਾ ਗੁਰੂ ਪਿਆਰਿਓ। ਕਹਿਣ ਦਾ ਭਾਵ ਇਹ ਹੈ ਵੀ ਮਹਾਰਾਜ ਨੇ, ਸੱਚੇ ਪਾਤਸ਼ਾਹ ਜੀ ਨੇ ਜੋ ਬਖਸ਼ਿਸ਼ ਕੀਤੀ ਹੈ ਸਤਿਗੁਰੂ ਜੀ ਨੇ, ਉਹ ਬਖਸ਼ਿਸ਼ ਇਹ ਹੈ ਵੀ ਬਾਣੀ ਪੜ੍ਹ, ਨਾਮ ਜਪ। ਹੁਣ ਸਾਨੂੰ ਨਿਤਨੇਮ ਦਿੱਤਾ, ਨਿਤਨੇਮ ਵੀ ਘੱਟ ਤੋਂ ਘੱਟ ਬਾਣੀ ਦਿੱਤੀ ਹੈ, ਘੱਟ ਤੋਂ ਘੱਟ ਹੈ। ਸਵੇਰੇ 5 ਬਾਣੀਆਂ, ਰਹਿਰਾਸ ਸਾਹਿਬ ਸ਼ਾਮ ਨੂੰ, ਸੌਣ ਲੱਗਿਆ ਸੋਹਿਲਾ ਸਾਹਿਬ। ਜੇ ਮਾਇਆ ਦਾ ਦਸਵੰਧ ਕੱਢਣਾ ਤੇ ਉੱਥੇ ਸਮੇਂ ਦਾ ਦਸਵੰਧ ਵੀ ਕੱਢਣਾ ਆ। ਰਹੋ ਵਿਚਾਰ। ਇਸ ਲਈ ਮਹਾਰਾਜ ਕਹਿੰਦੇ ਰੋਣਾ ਨਹੀਂ ਭਾਈ ਸਾਡੇ ਤੋਂ, ਸਾਡੇ ਜਾਣ ਤੋਂ ਬਾਅਦ ਕਿਸੇ ਨੇ ਵੀ। ਪਰਿਵਾਰ ਨੂੰ ਵੀ ਸਮਝਾਇਆ। ਫਿਰ ਗੁਰੂ ਸਾਹਿਬ ਉਸ ਕੋਠੜੇ, ਉਸ ਕੋਠੀ ਵਿੱਚ, ਉਸ ਕਮਰੇ ਵਿੱਚ ਪ੍ਰਵੇਸ਼ ਕਰ ਗਏ। ਜੋਧ ਰੋ ਸਾਹਿਬ ਭਾਣਾ ਨੇਰੇ, ਤਿਨ ਸੋ ਹੁਕਮ ਕਰਿਓ ਤਿਸ ਬੇਰੇ। ਰਾਏ ਜੋਧ ਤੇ ਭਾਨਾ ਸਾਹਿਬ ਕੋਲ ਖੜੇ ਸੀ ਮਹਾਰਾਜ ਦੇ। ਜਦੋਂ ਮਹਾਰਾਜ ਉਸ ਕੋਠੇ ਵਿੱਚ ਪ੍ਰਵੇਸ਼ ਕੀਤੇ, ਕਮਰੇ ਵਿੱਚ, ਤਾਂ ਉਹਨਾਂ ਨੂੰ ਮਹਾਰਾਜ ਨੇ ਹੁਕਮ ਕੀਤਾ, ਸਪਤ ਦਿਵਸ ਮਹਿ ਸ਼੍ਰੀ ਹਰਿ ਰਾਏ, ਕੋਸ਼ਠ ਕੋ ਦਰ ਖੋਲਿਆ ਆਏ। ਮਹਾਰਾਜ ਕਹਿੰਦੇ 7 ਦਿਨ ਬਾਅਦ ਇਸ ਕੋਠੜੀ ਦਾ ਦਰਵਾਜ਼ਾ ਖੋਲਣ ਗੁਰੂ ਹਰਿਰਾਏ ਸਾਹਿਬ। ਇਹ ਹੁਕਮ ਕੀਤਾ ਵੀ ਇਸ ਕੋਠੀ ਦਾ, ਇਸ ਕੋਠੇ ਦਾ ਦਰਵਾਜ਼ਾ 7 ਦਿਨਾਂ ਬਾਅਦ ਖੋਲਣਾ ਆ। ਖੋਲਣਾ ਕਿੰਨੇ ਆ? ਗੁਰੂ ਹਰਿਰਾਏ ਸਾਹਿਬ ਨੇ, ਕਿਸੇ ਹੋਰ ਨੇ ਨਹੀਂ ਖੋਲਣਾ। ਤਬ ਲੋ ਨਹਿ ਸਮੀਪ ਕੋ ਆਵੈ, ਜੋਧਾ ਗਨ ਚਹੁ ਦਿਸ਼ ਥਿਰ ਥਾਵੈ। ਓਨੇ ਦਿਨ ਕੋਈ ਨੇੜੇ ਨਾ ਆਵੇ ਇਸ ਕੋਠੇ ਦੇ, ਚਾਰੇ ਪਾਸੇ ਪਹਿਰੇਦਾਰ ਯੋਧੇ ਖੜੇ ਕਰ ਦਿਓ, ਦਿਨ ਰਾਤ ਜਿਹੜੇ ਪਹਿਰਾ ਰੱਖਣ। ਮਹਾਰਾਜ ਕਹਿਣ ਲੱਗੇ ਤੇ ਕੀਰਤਨ ਹੋਈ ਹੋਵੇ, ਬਾਣੀ ਦਾ ਜਾਪ ਹੋਵੇ ਲਗਾਤਾਰ। ਬਾਹਰ ਤੁਸੀਂ ਬੈਠ ਕੇ ਸਾਰਿਆਂ ਨੇ ਗੁਰਬਾਣੀ ਦਾ ਜਾਪ ਕਰਨਾ ਆ ਲਗਾਤਾਰ। ਇਮ ਕੈ ਕੋਸ਼ਠ ਮੈਂ ਬਰ ਗਏ, ਦਵਾਰ ਕਵਾਰ ਅਸੰਜਤ ਕੀਏ। ਇਦਾਂ ਕਹਿ ਕੇ ਮਹਾਰਾਜ ਕੋਠੇ 'ਚ ਪ੍ਰਵੇਸ਼ ਕਰ ਗਏ, ਦਰਵਾਜ਼ਾ ਬੰਦ ਕਰ ਲਿਆ ਅੰਦਰੋਂ, ਸੰਗਲ ਲਾ ਕੇ ਪੱਕੀ ਤਰ੍ਹਾਂ ਬੰਦ ਕਰ ਦਿੱਤਾ, ਇਕਾਂਤ ਵਿੱਚ ਬੈਠ ਗਏ। ਮਹਾਰਾਜ ਸਮਾਧੀ ਸਥਿਤ ਹੋ ਗਏ ਪਾਤਸ਼ਾਹ ਜੀ।
ਆਤਮ ਰਸ ਦੇ ਵਿੱਚ ਲੀਨ ਹੋ ਗਏ। 6 ਦਿਨ ਲਗਾਤਾਰ ਮਹਾਰਾਜ ਨੇ ਸਮਾਧੀ ਲਾਈ ਰੱਖੀ, ਬਿਨਾਂ ਕੁਝ ਖਾਣ ਤੋਂ, ਬਿਨਾਂ ਕੁਝ ਪੀਣ ਤੋਂ, ਲਗਾਤਾਰ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ। ਵੇਖੋ ਤੁਸੀਂ, ਆਪਾਂ ਇਤਿਹਾਸ ਬਾਣੀ ਪੜ੍ਹਦੇ ਹਾਂ, ਚੌਂਕੜੇ ਨੂੰ ਪ੍ਰਧਾਨਤਾ ਦਿੱਤੀ ਹੈ ਇੱਥੇ, ਮਤਲਬ ਕਿ ਨਾਮ ਜਪਣਾ, ਵਾਰ-ਵਾਰ ਆਰਾਧਨਾ ਕਰਨੀ। ਤੇ ਜੇ ਤੁਸੀਂ ਚੌਂਕੜੇ ਨੂੰ ਹੀ ਕੱਟ ਦਿਓਗੇ ਜਾਂ ਸਿਮਰਨ ਨੂੰ ਹੀ ਆਪਾਂ ਤਰਕ ਕਰਾਂਗੇ ਤੇ ਫਿਰ ਪਿੱਛੇ ਰਹਿ ਕੀ ਗਿਆ? ਕੁਝ ਵੀ ਨਹੀਂ। ਇਹ ਤਾਕਤ ਆਉਣੀ ਕਿੱਥੋਂ ਹੈ? ਉਹ ਸ਼ਕਤੀ ਆਉਣੀ ਕਿੱਥੋਂ ਹੈ? ਸਿਮਰਨ ਦੇ ਵਿੱਚ ਤਾਂ ਸਾਰੀ ਬਾਤ ਹੈ। 6 ਦਿਨ ਲਗਾਤਾਰ, ਕਿਉਂਕਿ ਹਰ ਇੱਕ ਪਾਤਸ਼ਾਹ ਦਾ ਸਰੀਰ ਛੱਡਣ ਦੀ ਆਪਣੀ ਆਪਣੀ ਖੇਡ ਸੀ। ਛੇਵੇਂ ਪਾਤਸ਼ਾਹ ਦਾ ਇੱਕ ਵੱਖਰਾ ਤਰੀਕਾ ਸੀ ਸਰੀਰ ਛੱਡਣ ਦਾ। ਲਗਾਤਾਰ 6 ਦਿਨ ਸਿਮਰਨ ਕੀਤਾ ਮਹਾਰਾਜ ਨੇ। ਸੱਤਵੇਂ ਦਿਨ ਅੰਮ੍ਰਿਤ ਵੇਲੇ ਪਾਤਸ਼ਾਹ ਜੀ ਨੇ ਆਪਣੀ ਜਿਹੜੀ ਕੰਡ ਸੀ, ਆਪਣੀ ਜਿਹੜੀ ਪਿੱਠ ਸੀ, ਉਹ ਕੰਧ ਨਾਲ ਲਾ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਤੇ ਪਾਤਸ਼ਾਹ ਨੇ ਸਰੀਰ ਛੱਡ ਦਿੱਤਾ। ਚੌਂਕੜਾ ਵੱਜਾ ਹੋਇਆ ਆ, ਸਰੀਰ ਦੀ ਢੋ ਲੱਗੀ ਹੋਈ ਹੈ ਕੰਧ ਨਾਲ। ਸੱਤਵੇਂ ਦਿਨ ਅੰਮ੍ਰਿਤ ਵੇਲੇ ਸਰੀਰ ਛੱਡ ਦਿੱਤਾ। ਹੁਣ ਉਧਰ ਬਾਹਰ, ਕੋਠੇ ਤੋਂ ਬਾਹਰ ਕੀ ਹੈ? ਅਖੰਡ ਭਜਨ ਚੱਲ ਰਿਹਾ ਹੈ। ਅਖੰਡ ਭਜਨ, ਅਖੰਡ ਭਜਨ ਦਾ ਮਤਲਬ ਹੈ ਬਿਨਾਂ ਰੋਕੇ ਤੋਂ ਲਗਾਤਾਰ ਚੱਲੀ ਜਾਵੇ ਜਿਹੜਾ, ਕਿਉਂਕਿ ਮਹਾਰਾਜ ਨੇ ਇੱਕ ਹੁਕਮ ਕੀਤਾ ਸੀ ਲਗਾਤਾਰ ਸਿਮਰਨ ਕਰਨਾ, ਪਾਠ ਕਰਨਾ, ਭਜਨ ਕਰਨਾ, ਕੀਰਤਨ ਕਰਨਾ ਲਗਾਤਾਰ ਹੋ ਰਿਹਾ ਸੀ। ਚੌਂ ਦਿਸ਼ ਕੋਸ਼ਠ ਕੇ ਪਰਵਾਰੇ, ਭਈ ਸੰਗਤਾਂ ਆਣ ਹਜ਼ਾਰੇ। ਸੱਤਵੇਂ ਦਿਨ ਕੋਠੜੀ ਦੇ ਚਾਰੇ ਪਾਸੇ ਹਜ਼ਾਰਾਂ ਗਿਣਤੀ ਵਿੱਚ ਸੰਗਤ ਆ ਕੇ ਇਕੱਠੀ ਹੋ ਗਈ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਧਰ ਸਤਿਗੁਰਾਂ ਨੇ ਸਰੀਰ ਛੱਡਿਆ, ਜੈ ਜੈਕਾਰ ਦੀਆਂ ਧੁਨਾਂ ਉਤਪੰਨ ਹੋਈਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਵੱਡੇ ਵੱਡੇ ਦੇਵਤੇ ਨਮਸਕਾਰਾਂ ਕਰ ਰਹੇ ਨੇ ਸਤਿਗੁਰਾਂ ਨੂੰ। ਸਤਿਗੁਰੂ ਸੱਚਖੰਡ ਪਿਆਨਾ ਕਰ ਗਏ। ਮੰਗਲਾਚਾਰ ਹੁੰਦਾ ਜਾਂਦਾ ਆ, ਮਹਾਰਾਜ ਦੇ ਗੁਣਾਂ ਦਾ ਗਾਇਨ ਹੁੰਦਾ ਜਾਂਦਾ ਆ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਹਰਿ ਰਾਏ ਸਾਹਿਬ ਜੀ, ਕਿਉਂਕਿ ਸਤਿਗੁਰਾਂ ਲਈ ਹੁਕਮ ਸੀ ਵੀ ਉਹਨਾਂ ਨੇ ਇਹ ਦਰਵਾਜ਼ਾ ਖੋਲ੍ਹਣਾ ਹੈ, ਹੋਰ ਕਿਸੇ ਨੇ ਨਹੀਂ ਖੋਲ੍ਹਣਾ। ਹੁਣ ਉਧਰ ਸਤਿਗੁਰੂ ਦੀ ਜਿਹੜੀ ਸਰੀਰ ਪੰਜ ਭੂਤਕ ਸਰੀਰ ਨੂੰ ਛੱਡ ਕੇ ਮਹਾਰਾਜ ਸੱਚਖੰਡ ਪਹੁੰਚ ਗਏ। ਇੱਧਰ ਹੁਣ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਲਈ, ਸਰੀਰ ਦੇ ਦਰਸ਼ਨ ਕਰਨ ਲਈ ਬੇਅੰਤ ਸੰਗਤਾਂ ਜਿਹੜੀਆਂ ਨੇ ਉਹ ਗੁਰੂ ਪਿਆਰੀ ਸਾਧ ਸੰਗਤ ਜੀਓ ਉਸ ਸਥਾਨ ਦੇ ਨੇੜੇ ਆ ਗਈਆਂ, ਉਸ ਕੋਠੇ ਦੇ ਆਲੇ ਦੁਆਲੇ ਆ ਗਈਆਂ। ਜੋਧਾ ਸਨਦ ਬੱਧ ਬਹੁ ਗਾਢੇ, ਵਰਜੈ ਸਭ ਕੋ ਚੌ ਦਿਸ਼ ਠਾਂਡੇ। ਇਸ ਲਈ ਰਾਏ ਜੋਧ ਉਹ ਖੜੇ ਨੇ ਪਹਿਰੇ ਤੇ, ਹਥਿਆਰਬੰਦ ਯੋਧੇ ਖੜੇ ਨੇ। ਕਿਸੇ ਨੂੰ ਵੀ ਕੋਠੇ ਦੇ ਨੇੜੇ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ। ਸ਼੍ਰੀ ਹਰਿ ਰਾਏ ਪ੍ਰਥਮ ਢਿੱਗ ਜਾਏ, ਨਿਜ ਘਰ ਦਵਾਰ ਕਵਾਰ ਖਲਾਏ। ਗੁਰੂ ਹਰਿ ਰਾਏ ਸਾਹਿਬ ਲਈ ਹੁਕਮ ਹੈ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਧਰ ਭਾਨਾ ਸਾਹਿਬ, ਰਾਏ ਜੋਧ, ਸੂਰਜਮੱਲ ਜੀ, ਭਾਈ ਰੂਪਾ ਜੀ, ਹੋਰ ਸਿੱਖ ਸੰਗਤਾਂ, ਵੱਡੇ ਵੱਡੇ ਮਸੰਦ, ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਰੇ ਖੜੇ ਨੇ। ਵਿੱਚ ਗੁਰੂ ਹਰਿ ਰਾਏ ਸਾਹਿਬ ਜੀ ਵੀ ਨੇ। ਸਾਰਿਆਂ ਨੇ ਬੇਨਤੀ ਕੀਤੀ ਗੁਰੂ ਹਰਿ ਰਾਏ ਸਾਹਿਬ ਨੂੰ, ਮਹਾਰਾਜ ਹੁਣ ਉੱਠੋ, ਦਰਵਾਜ਼ਾ ਖੋਲੋ, ਕਿਉਂਕਿ ਦਾਸ ਫਿਰ ਬੇਨਤੀ ਕਰੇ, ਰਾਏ ਜੋਧ, ਭਾਨਾ ਸਾਹਿਬ, ਭਾਈ ਰੂਪਾ ਜੀ, ਸਾਰੇ ਬ੍ਰਹਮ ਗਿਆਨੀ ਸਿੱਖ ਨੇ। ਜਦੋਂ ਸਤਿਗੁਰਾਂ ਨੇ ਸਰੀਰ ਛੱਡਿਆ ਉਦੋਂ ਹੀ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ। ਇਸ ਲਈ ਜਦੋਂ ਸੱਤਵੇਂ ਦਿਨ ਦਾ ਸਵਾ ਪਹਿਰ ਟਾਈਮ ਹੋ ਗਿਆ, ਕਿਉਂਕਿ ਜਿਵੇਂ ਮਹਾਰਾਜ ਦਾ ਹੁਕਮ ਸੀ, ਤੇ ਗੁਰੂ ਹਰਿ ਰਾਏ ਸਾਹਿਬ ਜੀ ਨੇ ਇਸ਼ਨਾਨ ਕੀਤਾ ਅੰਮ੍ਰਿਤ ਵੇਲੇ, ਸਰੀਰ ਦੇ ਨਵੇਂ ਬਸਤਰ ਪਾਏ, ਦਰਵਾਜ਼ੇ ਅੱਗੇ ਬੈਠ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਗੁਰੂ ਹਰਿ ਰਾਏ ਸਾਹਿਬ ਜੀ ਨੇ। ਫਿਰ ਹੱਥ ਜੋੜ ਕੇ ਦਰਵਾਜ਼ੇ ਦੇ ਸਾਹਮਣੇ ਬੰਦਨਾ ਕੀਤੀ, ਅੰਤਰ ਤੇ ਸ਼ਾਕਰ ਖੁੱਲ ਗਈ। ਵੇਖੋ ਤੁਸੀਂ, ਦਰਵਾਜ਼ਾ ਅੰਦਰੋਂ ਲੱਗਾ ਹੋਇਆ ਹੈ, ਅੰਦਰ ਗੁਰੂ ਹਰਗੋਬਿੰਦ ਸਾਹਿਬ ਗਏ ਨੇ ਉਸ ਕੋਠੇ ਦੇ, ਹੋਰ ਕੋਈ ਅੰਦਰ ਹੀ ਹੈ ਨਹੀਂ। ਹੁਣ ਜਦੋਂ ਮਹਾਰਾਜ ਗਏ ਨੇ ਉਦੋਂ ਆਪ ਹੱਥੀਂ ਦਰਵਾਜ਼ਾ ਬੰਦ ਕੀਤਾ ਆ। ਹੁਣ ਸਤਿਗੁਰੂ ਤਾਂ ਸੱਚਖੰਡ ਪਿਆਨਾ ਕਰ ਗਏ ਨੇ, ਇਸ ਲਈ ਜਦੋਂ ਹੱਥ ਜੋੜ ਕੇ ਦਰਵਾਜ਼ੇ ਨੂੰ ਨਮਸਕਾਰ ਕੀਤੀ, ਦਰਵਾਜ਼ੇ ਅੱਗੇ ਅੰਦਰੋਂ ਸੰਗਲੀ ਖੁੱਲ ਗਈ ਆਪਣੇ ਆਪ ਹੀ। ਸੰਗਲੀ ਖੁੱਲਣ ਦੀ ਆਵਾਜ਼ ਸੰਗਤ ਨੇ ਸੁਣੀ ਵੀ ਜਿਵੇਂ ਕਿਸੇ ਨੇ ਆਪ ਉਹ ਦਰਵਾਜ਼ਾ ਖੋਲ੍ਹਿਆ ਹੋਵੇ, ਖੁੱਲ ਗਈ। ਜਦੋਂ ਹੱਥ ਲਗਾਇਆ ਦਰਵਾਜ਼ੇ ਨੂੰ, ਇਦਾਂ ਪਾਸੇ ਹਟਾਇਆ, ਦਰਵਾਜ਼ਾ ਖੁੱਲ ਗਿਆ। ਸਤਿਗੁਰੂ ਸਾਹਮਣੇ ਬੈਠੇ ਨੇ ਗੁਰੂ ਹਰਗੋਬਿੰਦ ਸਾਹਿਬ। ਗੁਰੂ ਸਾਹਿਬ ਦਾ ਸਰੀਰ ਕੰਧ ਨਾਲ ਲੱਗਾ ਹੋਇਆ ਹੈ, ਚੌਂਕੜਾ ਮਾਰ ਕੇ ਪਦਮ ਆਸਣ ਹੋ ਕੇ ਬੈਠੇ ਨੇ ਮਹਾਰਾਜ ਜੀ, ਅੱਖਾਂ ਬੰਦ ਨੇ। ਅੰਦਰ ਜਾ ਕੇ ਵੇਖਿਆ ਸਰੀਰ ਵਿੱਚ ਸਾਹ ਨਹੀਂ ਹੈ। ਜਾਏ ਤਿਨੋ ਅਭਿਬੰਦਨ ਕਰੀ, ਦਿਓ ਹੁਕਮ ਸਭ ਕੋ ਤਿਸ ਕਰੀ। ਜਾ ਕੇ ਸਤਿਗੁਰੂ ਗੁਰੂ ਹਰਰਾਏ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਦਨਾ ਕੀਤੀ, ਮੱਥਾ ਟੇਕਿਆ ਤੇ ਮਹਾਰਾਜ ਨੇ ਹੁਕਮ ਕੀਤਾ ਸੰਗਤ ਲਈ, ਕਹਿੰਦੇ ਤਿਆਰੀ ਕਰੋ, ਚੰਦਨ ਦੀ ਭਾਰੀ ਸਮਗਰੀ ਲਿਆਓ, ਲੱਕੜ ਲਿਆਓ। ਸ਼੍ਰੀ ਹਰਿ ਰਾਏ ਸੋ ਭਾਨਾ ਸਾਦਰ, ਸੂਰਜ ਮੱਲ ਸ਼੍ਰੀ ਤੇਗ ਬਹਾਦਰ। ਸਤਿਗੁਰਾਂ ਦੇ ਸਰੀਰਾਂ ਦਾ ਜਦੋਂ ਸੰਸਕਾਰ ਦੀ ਬਾਤ ਆਉਂਦੀ ਹੁੰਦੀ ਸੀ ਨਾ, ਆਪਾਂ ਤਾਂ ਸੰਸਾਰੀ ਬੰਦੇ ਦਾ ਤਾਂ ਕਰਦੇ ਆਮ ਲੱਕੜ ਦੇ ਨਾਲ, ਪਰ ਗੁਰੂ ਸਾਹਿਬਾਨਾਂ ਦਾ ਜਾਂ ਭਗਤੀ ਵਾਲਿਆਂ ਦਾ ਚੰਦਨ ਦੀ ਲੱਕੜ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਲਈ ਭਾਨਾ ਸਾਹਿਬ ਨੇ, ਸੂਰਜ ਮੱਲ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ, ਰਾਏ ਜੋਧ ਨੇ, ਸਾਰੇ ਮੁਖੀ ਮਸੰਦਾਂ ਨੇ ਆ ਕੇ ਦਰਸ਼ਨ ਕੀਤੇ ਮਹਾਰਾਜ ਦੇ। ਫਿਰ ਸਤਿਗੁਰਾਂ ਦੇ ਸਰੀਰ ਨੂੰ ਜਿਹੜਾ ਆ ਆਸਣ ਤੇ ਲਟਾਇਆ ਗਿਆ, ਸਤਲੁਜ ਦੇ ਵਿੱਚੋਂ ਜਲ ਲਿਆਂਦਾ ਗਿਆ, ਸਾਰਿਆਂ ਨੇ ਮਿਲ ਕੇ ਇਸ਼ਨਾਨ ਕਰਵਾਇਆ ਮਹਾਰਾਜ ਦਾ। ਸੁੰਦਰ ਸੂਖਮ ਪੱਟ ਪਹਿਰਾਏ, ਬੜੇ ਸੁੰਦਰ ਬਸਤਰ ਪਹਿਨਾਏ ਗਏ, ਬਬਾਨ ਤਿਆਰ ਕੀਤਾ ਗਿਆ, ਗੁਰੂ ਜੀ ਨੂੰ ਰੇਸ਼ਮੀ ਤੇ ਪਸ਼ਮੀਨੇ ਦੇ ਦਸ਼ਾਲਿਆਂ ਨਾਲ ਢੱਕਿਆ ਗਿਆ, ਬਹੁਤ ਕੀਮਤੀ ਕੀਮਤੀ ਕੱਪੜੇ ਪਾਏ ਗਏ ਮਹਾਰਾਜ ਦੇ ਸਰੀਰ ਤੇ। ਸਭ ਉਪਮਨ ਕੇ ਫੂਲ ਮੰਗਾਏ ਤੇ ਬਾਗ ਦੇ ਵਿੱਚੋਂ ਫੁੱਲ ਮੰਗਾਏ ਗਏ, ਫੁੱਲਾਂ ਨੂੰ ਪਰੋ ਪਰੋ ਕੇ ਹਾਰ ਬਣਾਏ, ਉਹ ਬਬਾਨ ਦੇ ਚਾਰੇ ਪਾਸੇ ਹਾਰ ਲਟਕਾਏ ਗਏ। ਗੁਰੂ ਪਿਆਰਿਓ, ਪੁਸ਼ਪਨ ਸੋ ਛਾਦਿਓ ਸਭ ਤਬ ਸਾਰੇ, ਤੇ ਸਤਿਗੁਰਾਂ ਦੇ ਸਰੀਰ ਵਿੱਚੋਂ ਅਨੇਕਾਂ ਸੁਗੰਧੀਆਂ ਆ ਰਹੀਆਂ ਨੇ, ਕਿਉਂਕਿ ਉਹ ਇੱਕ ਸੰਸਾਰੀ ਬੰਦੇ ਦਾ ਸਰੀਰ ਤਾਂ ਹੈ ਨਹੀਂ ਨਾ, ਉਹ ਤਾਂ ਗੁਰੂ ਸਾਹਿਬ ਦਾ ਸਰੀਰ ਹੈ। ਰਬਾਬੀ ਸ਼ਬਦ ਗਾਇਨ ਕਰ ਰਹੇ ਨੇ। ਮਾਰੂ ਅਰ ਵਡਹੰਸ ਸੁਣਾਵਾ, ਮਾਰੂ ਤੇ ਵਡਹੰਸ ਰਾਗ ਸੁਣਾ ਰਹੇ ਨੇ। ਦੋਨੋਂ ਗੁਰ ਪਤਨੀ ਤਬ ਆਈ, ਸੰਗ ਨਗਰ ਨਾਰੀ ਸਮੁਦਾਈ। ਗੁਰੂ ਸਾਹਿਬ ਦੀਆਂ ਦੋਨੋਂ ਸੁਪਤਨੀਆਂ ਆਈਆਂ, ਨਗਰ ਦੀਆਂ ਹੋਰ ਇਸਤਰੀਆਂ ਆਈਆਂ ਚੱਲ ਕੇ ਸਤਿਗੁਰਾਂ ਦੇ ਸਰੀਰ ਦੇ ਦਰਸ਼ਨ ਕੀਤੇ।
ਸਤਿਗੁਰਾਂ ਦੀ ਸਿਫਤ ਸਲਾਹੁਤਾ ਗੁਣ ਬਿਆਨ ਕਰ ਰਹੀਆਂ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆ ਕੇ ਖੜੀ ਹੈ ਗੁਰੂ ਪਿਆਰਿਓ। ਸਤਨਾਮ ਦਾ ਸਿਮਰਨ ਹੋ ਰਿਹਾ ਹੈ, ਕੋਈ ਵੀ ਰੁਦਨ ਨਹੀਂ ਕਰ ਰਿਹਾ, ਕਿਉਂਕਿ ਮਹਾਰਾਜ ਦਾ ਹੁਕਮ ਸੀ ਕਿਸੇ ਨੇ ਰੁਦਨ ਨਹੀਂ ਕਰਨਾ, ਰੋਣਾ ਨਹੀਂ ਹੈ, ਸੋਗ ਨਹੀਂ ਕਰਨਾ। ਇਸ ਲਈ ਸਾਰੇ ਆ ਕੇ ਮਹਾਰਾਜ ਦੇ ਸਰੀਰ ਨੂੰ ਰੱਖ ਦਿੱਤਾ ਗਿਆ। ਸਾਰੇ ਆ ਕੇ ਦਰਸ਼ਨ ਕਰਦੇ ਨੇ, ਮੱਥਾ ਟੇਕਦੇ ਨੇ। ਸੂਰਜ ਮੱਲ ਤੇਗ ਬਹਾਦਰ ਰਾਏ ਜੋਧ ਅਰ ਭਾਨਾ ਸਾਦਰ। ਸੂਰਜ ਮੱਲ ਜੀ, ਗੁਰੂ ਤੇਗ ਬਹਾਦਰ ਜੀ, ਰਾਏ ਜੋਧ, ਭਾਨਾ ਸਾਹਿਬ, ਇਹਨਾਂ ਨੇ ਚਾਰ ਜਾਣਿਆਂ ਨੇ ਬਬਾਣ ਚੁੱਕਿਆ ਤੇ ਬਬਾਣ ਰਬਾਬੀ ਸਿੰਘ ਅੱਗੇ ਅੱਗੇ ਸ਼ਬਦ ਗਾਇਨ ਕਰਦੇ ਜਾ ਰਹੇ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਚੰਦਨ ਦੀ ਚਿਖਾ ਤਿਆਰ ਕੀਤੀ ਗਈ, ਦੇਸੀ ਘਿਓ ਦੀ ਵਰਤੋਂ ਕੀਤੀ ਜਾਂਦੀ ਹੁੰਦੀ ਸੀ। ਬਹੁਰ ਦੇਹ ਤਹਿ ਕਰ ਧਰੀ ਸੁਧਾਰ, ਸੂਰਜ ਮਲ ਕਰ ਲਾਂਬੂ ਧਾਰ। ਸਤਿਗੁਰਾਂ ਦੇ ਸਰੀਰ ਨੂੰ ਟਿਕਾਇਆ ਗਿਆ। ਸੂਰਜ ਮੱਲ ਜੀ ਨੇ ਆਪਣੇ ਹੱਥਾਂ ਦੇ ਨਾਲ, ਕਿਉਂਕਿ ਪਹਿਲਾਂ ਅਰਦਾਸ ਬੇਨਤੀ ਹੋਈ, ਫਿਰ ਪਾਤਸ਼ਾਹ ਜੀ ਦੇ ਪਾਵਨ ਸਰੀਰ ਨੂੰ ਆਪਣੇ ਹੱਥਾਂ ਦੇ ਨਾਲ ਲਾਂਬੂ ਲਾਇਆ ਗਿਆ, ਅਗਨ ਭੇਟਾ ਕੀਤੀ ਗਈ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀਓ, ਹਿਰਦਿਆਂ ਵਿੱਚ ਵੈਰਾਗ ਜ਼ਰੂਰ ਹੈ, ਕਿਉਂਕਿ ਸਿੱਖ ਬਹੁਤ ਪ੍ਰੇਮ ਕਰਦੇ ਨੇ ਮਹਾਰਾਜ। ਜਿਹੜੇ ਪ੍ਰੇਮੀ ਪੁਰਸ਼ ਹੁੰਦੇ ਨੇ ਉਹਨਾਂ ਦੇ ਅੰਦਰ, ਕਿਉਂਕਿ ਬੜੇ ਵੱਡੇ ਬਲਵਾਨ ਯੋਧੇ ਮੀਰੀ ਪੀਰੀ ਦੇ ਮਾਲਕ ਦਲ ਭੰਜਨ ਗੁਰ ਸੂਰਮਾ, ਉਹਨਾਂ ਦਾ ਪਾਵਨ ਸਰੀਰ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਇਸ ਲਈ ਕਰੁਣਾ ਰਸ ਭਰਿਆ ਹੋਇਆ ਹੈ। ਮਤਲਬ ਕਰੁਣਾ ਰਸ ਦਾ ਅਰਥ ਹੁੰਦਾ ਆ ਸਭ ਦੇ ਹਿਰਦਿਆਂ ਵਿੱਚ ਵਿਰਾਗ ਹੈ, ਸਤਿਗੁਰਾਂ ਦੇ ਵਿਛੋੜੇ ਦਾ ਕਸ਼ਟ ਹੈ। ਫਿਰ ਭਾਨਾ ਸਾਹਿਬ ਨੇ ਸਭ ਨੂੰ ਸਮਝਾਉਣਾ ਕੀਤਾ ਵੀ ਸਤਿਗੁਰੂ ਕੀ ਕਹਿ ਕੇ ਗਏ ਨੇ, ਇਹ ਗੱਲ ਚੇਤੇ ਰੱਖਣੀ ਹੈ। ਸਾਨੂੰ ਸਤਿਗੁਰੂ ਗੁਰੂ ਹਰਰਾਏ ਸਾਹਿਬ ਦੇ ਲੜ ਲਾ ਕੇ ਗਏ ਨੇ। ਇਸ ਲਈ ਗੁਰੂ ਪਿਆਰਿਓ, ਫਿਰ ਸੰਸਕਾਰ ਤੋਂ ਬਾਅਦ ਕੜਾਹ ਪ੍ਰਸ਼ਾਦ ਤਿਆਰ ਕੀਤਾ ਗਿਆ, ਬਾਣੀ ਦਾ ਪਾਠ ਕੀਤਾ ਗਿਆ, ਦੇਗ ਵਰਤਾਈ ਗਈ। ਬਾਕੀ ਵਿਚਾਰ ਜੋ ਹੈ ਉਹ ਆਪਾਂ ਅਗਲੇ ਦੀਵਾਨ ਵਿੱਚ ਸਾਂਝ ਪਾਵਾਂਗੇ ਜੀ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ, ਆਪ ਸਮੁੱਚੀ ਸੰਗਤ ਦਾ। ਇੰਨੀ ਬੇਨਤੀ ਪ੍ਰਵਾਨ ਕਰੋ, ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ ਜੀ। ਜੇ ਸਿੱਖ ਮੁਖ ਸਭਨ ਸਮਝਾਵੈ, ਕਹਿ ਬਹੁ ਭਾਂਤਨ ਸ਼ੋਕ ਮਟਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।